ਹੈਲੋ ਬੱਚੋ, welcome to my channel Punjabi classes. ਅੱਜ ਦਾ ਸਾਡਾ ਲੇਖ ਹੈ ਸਾਡਾ ਪਾਰਸ ਸਾਡਾ ਬਾਦਸ਼ਾਹ। ਇਹ ਪੰਜਵੀਂ ਕਲਾਸ ਦੀ ਪੰਜਾਬੀ ਦੀ ਪੁਸਤਕ ਵਿੱਚੋਂ ਲਿਆ ਗਿਆ ਹੈ ਔਰ ਇਹਨਾਂ ਦੇ ਲੇਖਕ ਹਨ ਕੇਵਲ ਧਾਰੀਵਾਲ। ਇਹ ਮਹਾਰਾਜਾ ਰਣਜੀਤ ਉੱਤੇ ਲਿਖਿਆ ਗਿਆ ਪਾਠ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਕਿੰਨੇ ਬਹਾਦਰ ਰਾਜਾ ਰਹਿ ਚੁੱਕੇ ਹਨ। Maharaja Ranjit Singh ਜੀ ਦਾ ਜਨਮ 13 ਨਵੰਬਰ 1780 ਈਸਵੀ ਵਿੱਚ ਗੁਜਰਾਂਵਾਲਾ, ਜੋ ਕਿ ਅੱਜਕੱਲ੍ਹ ਪਾਕਿਸਤਾਨ ਵਿੱਚ ਹੈ, ਉੱਥੇ ਹੋਇਆ ਸੀ। ਇਹਨਾਂ ਦੇ ਪਿਤਾ ਜੀ ਦਾ ਨਾਂ ਸਰਦਾਰ ਮਹਾਂ ਸਿੰਘ ਅਤੇ ਮਾਤਾ ਜੀ ਦਾ ਨਾਂ ਸ਼੍ਰੀਮਤੀ ਰਾਜ ਕੌਰ ਸੀ। ਔਰ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਅੱਖ ਬਚਪਨ ਵਿੱਚ ਹੀ ਖਰਾਬ ਹੋ ਗਈ ਸੀ ਕਿਸੇ ਬਿਮਾਰੀ ਦੇ ਕਾਰਨ। ਆਪ ਨੇ 10-11 ਸਾਲ ਦੀ ਉਮਰ ਵਿੱਚ ਹੀ ਪਹਿਲੀ ਲੜਾਈ ਜਿੱਤ ਲਈ ਸੀ ਅਤੇ ਆਪ ਨੂੰ ਸ਼ੇਰੇ ਪੰਜਾਬੀ ਕਿਹਾ ਜਾਂਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਹਾਰਾਜਾ ਇੰਨੇ ਬਹਾਦਰ ਸੀ ਕਿ ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਤੇ ਰਾਜ ਕੀਤਾ, ਕਿਸੇ ਵੀ ਬਾਹਰੀ ਸ਼ਕਤੀ ਦੀ ਹਿੰਮਤ ਨਹੀਂ ਹੋਈ ਪੰਜਾਬ ਵੱਲ ਦੇਖਣ ਲਈ। ਔਰ ਮਹਾਰਾਜਾ ਦੇ ਦੇਹਾਂਤ ਤੋਂ ਬਾਅਦ ਹੀ ਅੰਗਰੇਜ਼ਾਂ ਨੇ ਵੀ ਪੰਜਾਬ ਤੇ ਰਾਜ ਆਪਣੇ ਅਧੀਨ ਲਿਆ ਸੀ। ਉਸ ਤੋਂ ਪਹਿਲੇ ਉਹਨਾਂ ਦੀ ਵੀ ਜੁਰਅਤ ਨਹੀਂ ਹੋਈ ਪੰਜਾਬ ਨੂੰ ਆਪਣੇ ਅਧੀਨ ਕਰਨ ਦੀ। ਇਸ ਕਰਕੇ ਸਾਨੂੰ ਇਹ ਤਾਂ ਪਤਾ ਹੈ ਕਿ ਉਹ ਕਿੰਨੇ ਚੰਗੇ ਅਤੇ ਕਿੰਨੇ ਬਹਾਦਰ ਰਾਜਾ ਸੀ। ਹੁਣ ਅਸੀਂ ਇਹ ਦੇਖਣਾ ਕਿ ਉਹ ਆਪਣੀ ਪ੍ਰਜਾ ਨਾਲ ਕਿੱਦਾਂ ਦਾ ਸੰਬੰਧ ਸੀ, ਰਾਜੇ ਮਹਾਰਾਜਾ ਰਣਜੀਤ ਸਿੰਘ ਅਤੇ ਉਹਨਾਂ ਦੀ ਪ੍ਰਜਾ ਦਾ ਆਪਸ ਵਿੱਚ ਕਿੱਦਾਂ ਦਾ ਸੰਬੰਧ ਸੀ। ਅਸੀਂ ਉਹਨਾਂ ਦੀ ਵੀ ਉਹ ਕਿੱਦਾਂ ਦੇ ਵਿਅਕਤੀ ਸਨ ਜਾਂ ਕਿੱਦਾਂ ਦੇ ਰਾਜਾ ਸਨ। ਬਹਾਦਰ ਤੇ ਉਹ ਥੇ ਹੀ, ਪਰ ਉਹ ਕੀ ਅੱਛੇ ਵਿਅਕਤੀ ਵੀ ਸਨ, ਇਹ ਅਸੀਂ ਇਸ ਪਾਠ ਵਿੱਚ ਜਾਣਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੀ ਸਵਾਰੀ ਪਾਕਿਸਤਾਨ ਵਿੱਚੋਂ ਲੰਘ ਰਹੀ ਸੀ। ਕੁਝ ਬੱਚੇ ਇਕੱਠੇ ਹੋ ਕੇ ਬੇਰੀ ਤੋਂ ਬੇਰ ਤੋੜਿਆ ਕਰਦੇ ਸੀ ਔਰ ਇੱਕ ਢੇਮ ਜਾ ਕੇ ਮਹਾਰਾਜਾ ਤੇ ਲੱਗ ਗਈ। ਸਿਪਾਹੀ: ਓਏ, ਤੂੰ ਮਹਾਰਾਜ ਦੇ ਢੀਮ ਕਿਉਂ ਮਾਰੀ? ਮੁੰਡਾ: ਮੈਂ ਥੋੜ੍ਹੀ ਮਾਰੀ, ਮੈਂ ਤਾਂ ਬੇਰੀ ਤੇ ਮਾਰੀ। ਸਿਪਾਹੀ: ਕਿਉਂ? ਬੇਰੀ ਤੋਂ ਬੇਰ ਝਾੜਨ ਲਈ, ਹੋਰ ਕਿਉਂ? ਅੱਛਾ, ਪਰ ਤੈਨੂੰ ਪਤਾ ਨਹੀਂ ਢੀਮ ਤੇ ਜਾ ਕੇ ਮਹਾਰਾਜ ਨੂੰ ਲੱਗੀ? ਮੁੰਡਾ: ਮੈਂ ਕੋਈ ਜਾਣਬੁੱਝ ਕੇ ਥੋੜ੍ਹੀ ਮਾਰੀ। ਸਿਪਾਹੀ: ਚੱਲ ਤੂੰ ਫਿਰ ਮਹਾਰਾਜਾ ਦੇ ਸਾਹਮਣੇ ਪੇਸ਼ ਹੋ। ਮਹਾਰਾਜ: ਕਿਉਂ ਬਈ, ਇਸ ਬੱਚੇ ਨੂੰ ਕਿਉਂ ਰੁਲਾਉਣ ਲੱਗ ਪਏ ਹੋ? ਸਿਪਾਹੀ: ਮਹਾਰਾਜ, ਇਸ ਬੱਚੇ ਨੇ ਤੁਹਾਡੇ ਢੀਮ ਮਾਰੀ ਹੈ। ਬੱਚਾ ਰੋਈ ਜਾ ਰਹਾ ਸੀ। ਮਹਾਰਾਜ, ਮੁੰਡੇ ਨੂੰ: ਬਈ ਰੋ ਨਾ, ਇਹ ਦੱਸ ਤੂੰ ਸਾਡੇ ਢੀਮ ਕਿਉਂ ਮਾਰੀ? ਮੁੰਡਾ: ਅਸੀਂ ਤਾਂ ਬੇਰੀ ਤੇ ਮਾਰੀ ਸੀ ਬੇਰ ਝਾੜਨ ਵਾਸਤੇ। ਮਹਾਰਾਜ, ਸਿਪਾਹੀ ਨੂੰ: ਇਸ ਬੱਚੇ ਨੂੰ ਪੰਜ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣ। ਸਿਪਾਹੀ ਹੈਰਾਨ ਹੋ ਕੇ: ਹੈਂ, ਮੋਹਰਾਂ? ਮਹਾਰਾਜ: ਹਾਂ ਬਈ, ਅਗਰ ਇਹ ਢੇਮ ਬੇਰੀ ਤੇ ਵੱਜਦੀ ਤਾਂ ਇਹਦੀ ਤੇ ਝੋਲੀ ਬੇਰਾਂ ਨਾਲ ਭਰ ਜਾਣੀ ਸੀ। ਹੁਣ ਇਹ ਢੇਮ ਮੇਰੇ ਵੱਜੀ ਤੇ ਇਹਦੀ ਢੇਮ ਤੇ ਵਿਅਰਥ ਹੀ ਚੱਲ ਗਈ। ਇਸ ਕਰਕੇ ਇਹਦੀ ਝੋਲੀ ਵਿੱਚ ਮੋਹਰਾਂ ਪਾ ਦਿੱਤੀਆਂ ਜਾਣ। ਤੇ ਬੱਚਾ ਖੁਸ਼ੀ ਨਾਲ ਉਛਲਦਾ ਹੋਇਆ ਆਪਣੇ ਘਰ ਚੱਲ ਜਾਂਦਾ। ਮਹਾਰਾਜ ਦੀ ਸਵਾਰੀ ਅੱਗੇ ਵਧਦੀ ਹੈ ਤਾਂ ਇੱਕ ਬੁੱਢੀ, "ਮੈਨੂੰ ਮੇਰੇ ਪਾਰਸ ਪਾਤਸ਼ਾਹ ਨਾਲ ਮਿਲਣ ਦਿਓ। ਕਿੱਧਰ ਗਏ ਮੇਰੇ ਪਾਰਸ ਬਾਦਸ਼ਾਹ? ਮੈਂ ਤਾਂ ਘਰੋਂ ਕਾਹਲੀ ਕਾਹਲੀ ਭੱਜੀ ਆਈ ਹਾਂ, ਕਿਤੇ ਮੇਰੇ ਪਾਤਸ਼ਾਹ ਲੰਘ ਨਾ ਗਏ ਹੋਣ।" ਸਿਪਾਹੀ, "ਓ ਮਾਈ, ਇਹ ਪਤੀਲਾ ਚੁੱਕੀ ਕਿੱਧਰ ਭੱਜੀ ਜਾਨੀ ਏਂ?" ਬੁੱਢੀ, "ਮੈਂ ਤਾਂ ਆਪਣੇ ਪਾਰਸ ਪਾਤਸ਼ਾਹ ਨੂੰ ਮਿਲਣਾ ਏ।" ਸਿਪਾਹੀ, "ਤੂੰ ਆਹ ਕਾਲਾ ਜਿਹਾ ਪਤੀਲਾ ਲੈ ਕੇ ਨਹੀਂ ਮਿਲ ਸਕਦੀ।" ਬੁੱਢੀ, "ਮੇਰੇ ਬਾਦਸ਼ਾਹ, ਮੇਰਾ ਇਹ ਪਤੀਲਾ ਤੁਹਾਡੇ ਸਰੀਰ ਨਾਲ ਸੁਹਾਣਾ ਹੈ। ਤੁਸੀਂ ਪਾਰਸ ਹੋ। ਇਹ ਪਤੀਲਾ ਪਿੱਤਲ ਦਾ ਹੈ, ਤੁਹਾਡੇ ਛੂਹਣ ਨਾਲ ਇਹ ਸੋਨੇ ਦਾ ਬਣ ਜਾਏਗਾ।" ਮਹਾਰਾਜ ਮੁਸਕਰਾਉਂਦੇ ਹੋਏ ਸਿਪਾਹੀ ਨੂੰ, "ਇਸ ਮਾਈ ਦੇ ਪਤੀਲੇ ਸੋਨੇ ਦੀਆਂ ਮੋਹਰਾਂ ਨਾਲ ਭਰ ਦਿਓ।" ਸਿਪਾਹੀ ਉਸ ਦੇ ਪਤੀਲੇ ਵਿੱਚ ਮੋਹਰਾਂ ਪਾਉਂਦੇ ਹਨ। ਬੁੱਢੀ, "ਹਾਂ, ਮੇਰਾ ਪਤੀਲਾ ਮੋਹਰਾਂ ਨਾਲ ਭਰ ਗਿਆ। ਮੇਰਾ ਮਹਾਰਾਜ ਸੱਚਮੁੱਚ ਹੀ ਪਾਰਸ ਹੈ। ਧੰਨ ਹੋ ਮਹਾਰਾਜ, ਮੇਰੇ ਪਾਰਸ ਮਹਾਰਾਜ। ਮਹਾਰਾਜ, ਧੰਨ ਤਾਂ ਮੇਰੀ ਪ੍ਰਜਾ ਹੈ ਜਿਸ ਨੇ ਮੈਨੂੰ ਪਾਰਸ ਬਣਾ ਦਿੱਤਾ। ਤੇ ਬੁੱਢੀ ਖੁਸ਼ੀ-ਖੁਸ਼ੀ ਵਾਪਸ ਚਲੀ ਜਾਂਦੀ ਹੈ। ਅੱਗੇ ਮਹਾਰਾਜ ਦੀ ਸਭਾ ਲੱਗਦੀ ਹੈ ਤੇ ਮਹਾਰਾਜ ਆਪਣੇ ਸਿਪਾਹੀਆਂ ਨਾਲ ਸਲਾਹ ਕਰਦੇ ਹਨ ਕਿ ਅਸੀਂ ਭੇਸ ਬਦਲ ਕੇ ਜਨਤਾ ਵਿੱਚ ਜਾਵਾਂਗੇ ਤੇ ਉਹਨਾਂ ਦੇ ਹਾਲ, ਯਾਨੀ ਕਿ ਉਹ ਕਿਸ ਹਾਲ ਵਿੱਚ ਰਹਿੰਦੇ ਆ, ਉਸ ਬਾਰੇ ਜਾਣਾਂਗੇ। ਤੇ ਆਪਣੇ ਐਲਾਨ ਕਰ ਦਿੰਦੇ ਹਨ ਕਿ ਸਾਡੇ ਗਰੀਬ ਗੁਰੇਬੇ ਮੋਦੀਖਾਨੇ 'ਚੋਂ ਜਿੰਨੀ ਹੋ ਸਕੇ ਆਪਣੇ ਲੋੜ ਅਨੁਸਾਰ ਕਣਕ ਲੈ ਕੇ ਜਾ ਸਕਦੇ ਹਨ। ਸੁਣੋ, ਸੁਣੋ, ਸਭ ਗਰੀਬ ਗੁਰੇਬਿਓ ਲਈ ਮੋਦੀਖਾਨੇ ਦੀ ਕਣਕ ਵੰਡੀ ਜਾ ਰਹੀ ਹੈ। ਲੋੜਵੰਦ ਆਪਣੀ ਆਪਣੀ ਲੋੜ ਅਨੁਸਾਰ ਮੋਦੀਖਾਨੇ 'ਚੋਂ ਕਣਕ ਲੈ ਕੇ ਜਾ ਸਕਦੇ ਹਨ। ਦੂਜੇ ਪਾਸੇ ਇੱਕ ਬੱਚਾ ਤੇ ਇੱਕ ਬੁੱਢਾ ਇੱਕ ਭਾਰੀ ਪੰਡ ਘਸੀਟੀ ਆ ਰਹੇ ਹਨ। ਦਾਦਾ ਜੀ, ਇਹ ਕਣਕ ਦੀ ਪੰਡ ਤਾਂ ਘਰ ਕਿਵੇਂ ਲੈ ਜਾਵਾਂਗੇ? ਤੁਹਾਡੇ ਕੋਲ ਤਾਂ ਚੁੱਕੀ ਨਹੀਂ ਜਾਣੀ। ਆਹ ਦੇਖ, ਇੱਕ ਭਾਂਡੀ ਫਿਰਦਾ ਹੈ। ਮੈਂ ਉਸ ਨੂੰ ਆਵਾਜ਼ ਮਾਰਦਾ ਹਾਂ। ਲੈ, ਇਹ ਤਾਂ ਸਾਡੇ ਵੱਲ ਹੀ ਆਉਂਦਾ ਪਿਆ ਹੈ। ਮਹਾਰਾਜ ਭਾਂਡੀ ਦੇ ਭੇਸ ਵਿੱਚ, ਲੈ ਭਾਂਡੀ ਭਰਾਵਾ, ਆ ਸਾਡੀ ਕਣਕ ਦੀ ਪੰਡ ਤਾਂ ਸਾਡੇ ਘਰ ਪਹੁੰਚਾ ਦੇ। ਮਹਾਰਾਜ, ਉਸ ਸੱਚੇ ਪਾਤਸ਼ਾਹ ਦੀ ਰਹਿਮਤ ਨਾਲ ਮੇਰਾ ਗੁਜ਼ਾਰਾ ਚੱਲਦਾ। ਬੁੱਢਾ, ਤਾਂ ਤੇਰਾ ਨਾਂ ਕੀ ਹੈ? ਤੁਸੀਂ ਛੱਡੋ, ਨਾਂ ਤੋਂ ਕੀ ਲੈਣਾ ਹੈ, ਮਹਾਰਾਜ ਨੇ ਬੋਲਿਆ। ਬੁੱਢਾ, ਨਹੀਂ ਨਹੀਂ, ਫੇਰ ਵੀ ਤਾਂ ਦੱਸ ਤੇਰਾ ਨਾਂ ਕੀ ਹੈ? ਤੇਰੇ ਉਪਕਾਰ ਨੂੰ ਮੈਂ ਪੂਰੀ ਉਮਰ ਭਰ ਯਾਦ ਰੱਖਾਂਗਾ। ਮਹਾਰਾਜ, ਮੇਰਾ ਨਾਮ ਰਣਜੀਤ ਸਿੰਘ ਹੈ। ਬੁੱਢਾ, ਹੈਂ, Maharaja Ranjit Singh? ਮੈਨੂੰ ਮਾਫ਼ ਕਰ ਦਿਓ, ਮੈਥੋਂ ਗਲਤੀ ਹੋ ਗਈ। ਮੇਰੇ ਭਾਂਡੀ ਬਾਦਸ਼ਾਹ, ਮੈਨੂੰ ਖਿਮਾ ਕਰ ਦਿਓ। ਮਹਾਰਾਜ, ਘਬਰਾ ਨਾ ਬਾਬੇ, ਇਹ ਤਾਂ ਮੇਰਾ ਫਰਜ਼ ਹੈ, ਆਪਣੀ ਪ੍ਰਜਾ ਦੀ ਸੇਵਾ ਕਰਨਾ ਹੀ ਤੇ ਮੇਰਾ ਫਰਜ਼ ਹੈ। ਬੁੱਢਾ, ਧੰਨ ਮੇਰੇ ਭਾਂਡੀ ਬਾਦਸ਼ਾਹ, ਧੰਨ ਹੋ, ਧੰਨ ਹੋ। ਦੂਜੇ ਪਾਸੇ ਬੁੱਢੀ ਆ ਜਾਂਦੀ ਹੈ, ਧੰਨ ਮੇਰੇ ਪਾਰਸ ਬਾਦਸ਼ਾਹ, ਬੁੱਢਾ, ਧੰਨ ਮੇਰੇ ਭਾਂਡੀ ਬਾਦਸ਼ਾਹ। ਦੋਵੇਂ ਇਕੱਠੇ ਹੋ ਕੇ ਜੁਗ ਜੁਗ ਜੀਓ ਮੇਰੇ ਸਾਡੇ ਭਾਂਡੀ ਬਾਦਸ਼ਾਹ, ਸਾਡੇ ਪਾਰਸ ਬਾਦਸ਼ਾਹ। ਇਸ ਤੋਂ ਸਾਨੂੰ ਪਤਾ ਚੱਲਦਾ ਹੈ ਕਿ Maharaja Ranjit Singh ਕਿੰਨੇ ਦਿਆਲੂ, ਕਿੰਨੇ ਸੇਵਾ ਭਾਵ ਵਾਲੇ ਵਿਅਕਤੀ ਸਨ। ਬਹਾਦਰ ਹੋਣ ਦੇ ਨਾਲ ਨਾਲ ਉਹਨਾਂ ਦੇ ਅੰਦਰ ਕਿੰਨੀ ਹੀ ਆਪਣੀ ਜਨਤਾ ਦੇ ਪ੍ਰਤੀ ਸੇਵਾ ਭਾਵ ਭਰੀ ਹੋਈ ਸੀ। ਆਪਣੇ ਦੇਸ਼ ਪ੍ਰੇਮੀ ਸਨ, ਆਪਣੀ ਜਨਤਾ ਨੂੰ ਪਿਆਰ ਕਰਨੇ ਵਾਲੇ ਸਨ, ਉਹਨਾਂ ਦੀ ਸੇਵਾ ਕਰਨ ਵਾਲੇ ਸਨ ਤੇ ਉਹਨਾਂ ਦੇ ਰਾਜ ਵਿੱਚ ਕੋਈ ਵੀ ਜਨਤਾ, ਕੋਈ ਵੀ ਲੋਕ ਦੁਖੀ ਨਹੀਂ ਸਨ। ਉਮੀਦ ਕਰਨੀ ਹਾਂ ਕਿ ਤੁਹਾਨੂੰ ਇਹ ਪੂਰਾ ਹੀ ਚੈਪਟਰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਅਗਰ ਤੁਸੀਂ ਇਸ ਪੂਰੇ ਹੀ ਚੈਪਟਰ ਨੂੰ ਧਿਆਨ ਨਾਲ ਸੁਣਿਆ ਹੋਏਗਾ ਤਾਂ ਤੁਹਾਨੂੰ ਇਹਦੇ ਨਾਲ ਰਿਲੇਟਡ ਕੋਈ ਵੀ ਪ੍ਰਸ਼ਨ ਦਾ ਉੱਤਰ ਤੁਸੀਂ ਆਸਾਨੀ ਨਾਲ ਦੇ ਸਕਦੇ ਹੋ। Thank you, bye bye, take care. ਮਿਲਦੇ ਹਾਂ ਨੈਕਸਟ ਵੀਡੀਓ ਨਾਲ।